ਤੁਹਾਡੇ ਨਾਲ ਕੁਝ ਆਪਣੇ ਤਜਰਬੇ ਸਾਂਝੇ ਕਰਨ ਲੱਗਿਆ। ਮੈਂ ਕਿੱਤੇ ਪੱਖੋਂ ਡਾਕਟਰ ਹੈਗਾ। ਪਿਛਲੇ 50 ਸਾਲ ਤੋਂ ਪੰਜਾਬ ਦੇ ਲੋਕਾਂ ਦੀ ਸੇਵਾ ਵਿੱਚ ਇੱਕ ਡਾਕਟਰ ਦੇ ਤੌਰ ਤੇ, ਸਮਾਜ ਸੇਵੀ ਦੇ ਤੌਰ ਤੇ ਤੇ ਇੱਕ ਸਿਆਸਤਦਾਨ ਦੇ ਤੌਰ ਤੇ ਵਿਚਰਿਆ ਹੈਗਾ। ਮੈਂ 11-12 ਜੋ ਅੰਨਾ ਹਜ਼ਾਰੇ ਅੰਦੋਲਨ ਚੱਲਿਆ ਸੀਗਾ, ਉਹਦੇ 'ਚ ਦੇਖਿਆ ਕਿ ਮੈਨੂੰ ਲੱਗਿਆ, ਜਿਵੇਂ ਮੇਰੇ ਵਰਗੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਲੱਗਿਆ ਕਿ ਹਿੰਦੁਸਤਾਨ ਦੀ ਸਿਆਸੀ ਫਿਜ਼ਾ ਵਿੱਚ ਇੱਕ ਠੰਡੀ ਹਵਾ ਦਾ ਬੁੱਲਾ ਆਇਆ, ਇੱਕ ਨਵੀਂ ਸਿਆਸਤ ਦਾ ਦੌਰ ਆਇਆ, ਇੱਕ ਪਾਰਦਰਸ਼ੀ ਸਿਆਸਤ, ਲੋਕਾਂ ਨੂੰ ਜਵਾਬਦੇਹ ਸਿਆਸਤ, ਜਿੱਥੇ ਹਾਈ ਕਮਾਂਡ ਕਲਚਰ ਨਹੀਂ ਹੋਊਗਾ, ਜਿੱਥੇ ਵੀਆਈਪੀ ਕਲਚਰ ਨਹੀਂ ਹੋਊਗਾ, ਜਿੱਥੇ ਕਰਪਸ਼ਨ ਨਹੀਂ ਹੋਊਗੀ, ਜਿੱਥੇ ਜਿਹੜੀ ਲੋਕਾਂ ਦੀ ਜਿਹੜੀ ਲੋਕਸ਼ਾਹੀ ਹੈ, ਲੋਕਾਂ ਦੇ ਹੱਕਾਂ ਦੀ ਗੱਲ ਹੋਊਗੀ, ਲੋਕ ਫੈਸਲੇ ਲੈਣਗੇ, ਸਹੀ ਮਾਇਨੇ ਲੋਕਤੰਤਰ ਹੋਏਗਾ, ਪਾਰਟੀ ਅੰਦਰ ਜਮਹੂਰੀਅਤ ਹੋਊਗੀ। ਤਾਂ ਇਹਨਾਂ ਸਾਰੇ ਆਦਰਸ਼ਾਂ ਨੂੰ ਦੇਖ ਕੇ ਮੈਂ ਵੀ ਆਮ ਆਦਮੀ ਪਾਰਟੀ ਵੱਲ ਆਕਰਸ਼ਿਤ ਹੋਇਆ। ਮੈਂ ਕੰਮ ਕੀਤਾ, ਦਿੱਲੀ ਕੰਮ ਕੀਤਾ, ਪੰਜਾਬ 'ਚ ਕੰਮ ਕੀਤਾ, ਪਟਿਆਲੇ ਕੰਮ ਕੀਤਾ ਤੇ ਮੈਂ 14 ਵਿੱਚ ਪਟਿਆਲੇ ਦੀ ਸੀਟ ਤੋਂ ਲੋਕ ਸਭਾ ਦਾ ਮੈਂਬਰ ਬਣਿਆ। ਮੈਂ ਲੋਕ ਸਭਾ ਮੈਂਬਰ ਨਹੀਂ ਬਣਿਆ, ਬਲਕਿ ਮੈਨੂੰ ਪਾਰਟੀ ਨੇ LOP, Leader of the Party in Lok Sabha, ਉਹ ਵੀ ਬਣਾਇਆ ਹੈਗਾ ਔਰ ਮੈਂ ਉਹ 8 ਮਹੀਨੇ ਉਸ ਅਹੁਦੇ ਤੇ ਰਿਹਾ ਹੈਗਾ। ਇਸ ਦੌਰਾਨ ਮੈਂ ਦੇਖਿਆ ਕਿ ਮੈਂ ਜਿਨ੍ਹਾਂ ਆਦਰਸ਼ਾਂ ਨੂੰ ਲੈ ਕੇ ਪਾਰਟੀ ਸ਼ਾਮਲ ਹੋਇਆ ਸੀਗਾ, ਇਹ ਪਾਰਟੀ ਮੇਰੇ ਆਦਰਸ਼ਾਂ ਦੀ ਪਾਰਟੀ ਨਹੀਂ ਹੈਗੀ ਹੈ, ਇਹ ਪਾਰਟੀ ਮੇਰੇ ਅਸੂਲਾਂ ਦੀ ਪਾਰਟੀ ਨਹੀਂ ਹੈਗੀ ਹੈ, ਇਹ ਪਾਰਟੀ ਮੇਰੇ ਸੁਪਨਿਆਂ ਦੀ ਪਾਰਟੀ ਨਹੀਂ ਹੈਗੀ ਹੈ, ਕਿਉਂਕਿ ਮੈਂ ਸਿਆਸਤ ਵਿੱਚ ਕੁਝ ਖੱਟਣ ਨਹੀਂ ਸੀ ਆਇਆ, ਕੁਝ ਨਵੀਂ ਸਿਆਸਤ ਦੇ ਆਕਰਸ਼ਣ ਚੋਂ ਆਇਆ ਸੀ, ਨਵੀਂ ਸਿਆਸਤ ਕਰਨ ਆਇਆ ਸੀਗਾ, ਜਿਸ ਦੀ ਇਹ ਪਾਰਟੀ ਬਿਲਕੁਲ ਉਸ ਆਪਣੇ ਦੁਆਰਾ ਕਹੀਆਂ ਗਈਆਂ ਗੱਲਾਂ ਦੀ ਉਲਟ ਕਰਦੀ ਸੀਗੀ। ਕਹਿਣੀ ਤੇ ਕਥਨੀ 'ਚ ਅੰਤਰ ਸੀਗਾ ਹੈਗਾ ਇਹਨਾਂ 'ਚ। ਉਹ ਸਾਰੀਆਂ ਗੱਲਾਂ ਆਮ ਆਦਮੀ ਦੀ ਕਹਿਣ ਦੀਆਂ, ਉਹ ਸਾਰਾ ਪਖੰਡ ਸੀਗਾ ਹੈਗਾ। ਇਹ ਕਹਿਣ ਨੂੰ ਆਮ ਆਦਮੀ ਸੀਗੇ, ਪਰ ਸਾਰਾ ਕੁਝ ਉਹਦੇ ਕੰਮ ਜੋ ਸੀਗੇ, ਉਹ ਉਸ ਤੋਂ ਉਲਟ ਸੀਗੇ। ਹਾਈ ਕਮਾਂਡ ਕਲਚਰ ਜਿਵੇਂ ਪਾਰਟੀ 'ਚ ਆਇਆ ਦੇਖਿਆ ਤੁਸੀਂ, ਵੀਆਈਪੀ ਕਲਚਰ ਜਿਵੇਂ ਭਗਵੰਤ ਮਾਨ ਸਾਹਿਬ ਦੀਆਂ ਸਿਸਟਰ ਵੀ, ਮਦਰ ਵੀ, ਖੁਦ ਆਪ ਵੀ ਗੱਡੀਆਂ ਦੇ 60-60 ਗੱਡੀਆਂ ਦੇ ਕਾਫਲੇ ਲੈ ਕੇ ਪੰਜਾਬ ਦੀਆਂ ਸੜਕਾਂ ਨੂੰ ਰੌਂਦਦੇ ਫਿਰਦੇ ਹੈਗੇ ਆ। ਜਿਸ ਤਰ੍ਹਾਂ ਸਾਰੇ ਪਾਰਟੀ ਦੇ ਐਮਐਲਏ ਤੇ ਮਿਨਿਸਟਰ ਸਾਹਿਬਾਨ ਪੰਜਾਬ ਵਿੱਚ ਤੇ ਦਿੱਲੀ ਦਾ ਜੋ ਲਾਣਾ ਹੈਗਾ ਹੈ, ਜੋ ਖਾਸ ਤੌਰ ਤੇ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਪੰਜਾਬ ਦੀਆਂ ਸੜਕਾਂ ਤੇ ਦੰਦਨਾਉਂਦਾ ਫਿਰਦਾ ਹੈਗਾ ਔਰ ਪੰਜਾਬ ਦੇ ਸਾਧਨਾਂ ਸਰੋਤਾਂ ਦੀ, ਜਿਹੜੇ ਕੋਈ ਮਨੁੱਖੀ ਸਰੋਤ ਹੈ ਉਹ ਵੀ, ਜਿਹੜੇ ਸਾਡੇ ਆਰਥਿਕ ਸਰੋਤ ਉਹਨਾਂ ਦੀ ਵੀ ਜਿਸ ਤਰ੍ਹਾਂ ਲੁੱਟ ਕੀਤੀ ਜਾ ਰਹੀ ਹੈ। ਮਨੁੱਖੀ ਸਰੋਤਾਂ ਦੇ ਮਾਮਲੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਵਿੱਚ ਬਹੁਤ ਟੈਲੈਂਟ ਹੈ, ਉਹ ਬਹੁਤ ਲੋਕ ਨੇ ਜਿਹੜੇ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਨੇ, ਪੰਜਾਬ ਦੇ ਵਿਰਸੇ ਵਿਰਾਸਤ ਨਾਲ ਜੁੜੇ ਹੋਏ ਨੇ, ਮਾਂ ਬੋਲੀ ਪੰਜਾਬੀ ਨਾਲ ਜੁੜੇ ਹੋਏ ਨੇ, ਪੰਜਾਬ ਦੇ ਇਤਿਹਾਸ ਨਾਲ ਜੁੜੇ ਹੋਏ ਨੇ ਔਰ ਪੰਜਾਬ ਦੀਆਂ ਸਮੱਸਿਆਵਾਂ, ਚਾਹੇ ਉਹ ਖੇਤੀ ਦੀ ਸਮੱਸਿਆ ਹੋਵੇ, ਚਾਹੇ ਉਹ ਪਾਣੀ ਦੀ ਸਮੱਸਿਆ ਹੋਵੇ, ਚਾਹੇ ਉਹ ਵਾਤਾਵਰਣ ਦੀ ਸਮੱਸਿਆ ਹੋਵੇ, ਸਾਰੀਆਂ ਸਮੱਸਿਆਵਾਂ ਦੇ ਰੂਬਰੂ ਨੇ ਔਰ ਚੰਗੀ ਤਰ੍ਹਾਂ ਵਾਕਫ ਨੇ। ਉਹਨਾਂ ਲੋਕਾਂ ਨੂੰ ਰਾਜ ਸਭਾ ਭੇਜਣ ਦੀ ਬਜਾਏ ਦਿੱਲੀ ਦੇ ਚਹੇਤਿਆਂ ਨੂੰ ਉਹਨਾਂ ਨੂੰ ਦਿੱਲੀ ਭੇਜਿਆ ਗਿਆ। ਉਸ ਤੋਂ ਇਲਾਵਾ ਜੋ ਪੰਜਾਬ ਦੇ ਅਹਿਮ ਅਦਾਰੇ ਹੈ, ਜਿਨ੍ਹਾਂ ਰਾਹੀਂ ਪੰਜਾਬ ਦੀ ਆਰਥਿਕਤਾ ਚੱਲਦੀ ਹੈ, ਚਾਹੇ ਉਹ ਰੇਰਾ ਹੋਵੇ, ਚਾਹੇ ਉਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੋਵੇ, ਚਾਹੇ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਣਾ ਹੋਵੇ, ਚਾਹੇ ਜਿਹੜੀ ਲਾਰਜ ਇੰਡਸਟਰੀ ਕਾਰਪੋਰੇਸ਼ਨ ਹੋਵੇ, ਚਾਹੇ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੋਵੇ, ਜਿੰਨੇ ਅਹਿਮ ਅਦਾਰੇ ਹੈ ਜਿਨ੍ਹਾਂ ਨਾਲ ਪੰਜਾਬੀ ਦਾ ਵਾਹ ਪੈਂਦਾ, ਪੰਜਾਬੀ ਲੋਕਾਂ ਦਾ ਵਾਹ ਪੈਂਦਾ, ਪੰਜਾਬ ਦੀ ਆਰਥਿਕਤਾ ਤੈਅ ਹੁੰਦੀ ਹੈ ਔਰ ਪੰਜਾਬ ਦੇ ਜਿਹੜੇ ਸਾਧਨਾਂ ਤੋਂ ਪੈਸਾ ਖਜ਼ਾਨੇ 'ਚ ਆਉਣਾ ਹੁੰਦਾ, ਉਹਨਾਂ ਸਾਧਨਾਂ ਦੇ ਉੱਤੇ ਦਿੱਲੀ ਦੇ ਲਿਆਂਦੇ ਹੋਏ ਕਿਰਾਏ ਦੇ ਜਾਂ ਉਹ ਲੁਟੇਰੇ ਜਿਹੜੇ ਹੈਗੇ ਆ, ਉਹ ਕਬਜ਼ ਹੋ ਗਏ ਹੈਗੇ ਆ। ਸੋ ਇਸ ਪ੍ਰਸੰਗ ਵਿੱਚ ਇਹ ਲੁਧਿਆਣੇ ਦੀ ਚੋਣ ਹੈ, ਇਹ ਬਹੁਤ ਮਹੱਤਤਾ ਹਾਸਲ ਕਰ ਗਈ ਹੈਗੀ ਹੈ ਕਿ ਆਪਾਂ ਇਕੱਲੇ ਆਸ਼ੂ ਸਾਹਿਬ ਨੂੰ ਨਹੀਂ ਜਿਤਾਉਣਾ ਹੈਗਾ, ਬਲਕਿ ਉਸ ਸੋਚ ਨੂੰ ਹਰਾਉਣਾ ਹੈਗਾ ਹੈ ਜਿਸ ਸੋਚ ਨੇ ਪੰਜਾਬ ਦੀ ਅਸਮਿਤਾ, ਪੰਜਾਬ ਦੇ ਹੱਕਾਂ ਨੂੰ ਔਰ ਪੰਜਾਬ ਦਾ ਜੋ ਸਵੈਮਾਨ ਹੈ, ਉਹਨੂੰ ਮਤਲਬ ਉਹਨੂੰ ਧੋਖਾ ਦੇ ਕੇ, ਉਹਨੂੰ ਦਗਾ ਕਰਕੇ ਦਿੱਲੀ ਦੇ ਗੋਲੇ ਬਣਾ ਕੇ ਰੱਖ ਦਿੱਤਾ, ਦਿੱਲੀ ਦੇ ਗੁਲਾਮ ਬਣਾ ਕੇ ਰੱਖ ਦਿੱਤਾ। ਸੜਕ ਚੰਡੀਗੜ੍ਹ ਵਿੱਚ ਜਿਹੜੀ ਅਹਿਮ ਪਲਮ ਪੋਸਟਿੰਗ ਹੈਗੀ ਹੈ, ਇੱਥੇ ਤੱਕ ਮੁੱਖ ਮੰਤਰੀ ਦਾ ਦਫ਼ਤਰ ਤੱਕ ਨਹੀਂ ਬਚਿਆ ਹੋਇਆ, ਜਿੱਥੇ ਕਿ ਦਿੱਲੀ ਦੇ ਕਰਿੰਦੇ ਆ ਕੇ ਪੰਜਾਬ ਦੇ ਲੋਕਾਂ ਨੂੰ ਕੌਣ ਮੁੱਖ ਮੰਤਰੀ ਨੂੰ ਮਿਲ ਸਕਦਾ, ਕੌਣ ਨਹੀਂ ਮਿਲ ਸਕਦਾ, ਇਹ ਫੈਸਲਾ ਉੱਥੇ ਬੈਠਾ ਇੱਕ ਦਿੱਲੀ ਦਾ ਕਰਿੰਦਾ ਕਰ ਰਿਹਾ ਹੈਗਾ। ਸੋ ਪੰਜਾਬ ਵਾਸਤੇ ਇਹ ਜਿਹੜੀ ਹਾਲਤ ਹੈਗੀ ਹੈ, ਇਹ ਚੁਣੌਤੀ ਭਰਪੂਰ ਹੈਗੀ ਹੈ। ਮੈਂ ਨਹੀਂ ਕਹਿੰਦਾ ਕਿ ਇੱਕ ਸੀਟ ਜਿੱਤਣ ਨਾਲ ਕੋਈ ਸਰਕਾਰ ਬਦਲ ਜਾਊਗੀ, ਪਰ ਇੱਕ ਸੀਟ ਜਿੱਤਣ ਨਾਲ ਇੰਨਾ ਜ਼ਰੂਰ ਹੋਊਗਾ ਕਿ ਪੰਜਾਬ ਦੇ ਲੋਕਾਂ ਦਾ ਫਤਵਾ ਜਾਊਗਾ ਕਿ ਜੋ ਤੁਸੀਂ 3 ਸਾਲ ਪੰਜਾਬ ਨਾਲ ਕੀਤਾ, ਪੰਜਾਬ ਦੀ ਆਰਥਿਕਤਾ ਨਾਲ ਕੀਤਾ, ਪੰਜਾਬ ਦੇ ਸਵੈਮਾਨ ਨਾਲ ਕੀਤਾ, ਪੰਜਾਬ ਦੇ ਹੱਕਾਂ ਨਾਲ ਕੀਤਾ ਹੈਗਾ ਔਰ ਪੰਜਾਬ ਨੂੰ ਦਿੱਲੀ ਦੇ ਗੋਲੇ ਬਣਾ ਕੇ ਰੱਖ ਦਿੱਤਾ, ਪੰਜਾਬ ਦੇ ਲੋਕ ਉਸ ਤੋਂ ਨਾਰਾਜ਼ ਨੇ, ਤੁਹਾਡੇ ਤੋਂ ਨਾਰਾਜ਼ ਨੇ ਔਰ ਤੁਹਾਨੂੰ ਬਦਲਣਾ ਚਾਹੁੰਦੇ ਨੇ। ਸੋ ਇਹ ਚੋਣ ਦੇ ਨਤੀਜੇ ਤੈਅ ਕਰਨਗੇ ਕਿ ਇਹ ਜਿਹੜੀ ਆਉਣ ਵਾਲਾ ਸਮਾਂ ਹੈਗਾ ਹੈ, ਖਾਸ ਤੌਰ ਤੇ 27 ਦਾ ਚੋਣਾਂ ਹੈਗੀਆਂ, ਉਹਦੇ ਪੰਜਾਬੀ ਲੋਕਾਂ ਦਾ ਮੂਡ ਕੀ ਹੈਗਾ, ਕਿ ਆਪਾਂ ਜਾਣੇ ਅਣਜਾਣੇ ਆਪਣੀ ਅਵੇਸਲੇਪਨ ਚੋਂ ਇਹਨਾਂ ਦੇ ਜਿਹੜੇ ਕਾਰਗੁਜ਼ਾਰੀ ਹੈਗੀ ਹੈ, ਉਹ ਤੇ ਕਿਤੇ ਮੋਹਰ ਨਾ ਲਾ ਦਈਏ। ਇਸ ਕਰਕੇ ਬਹੁਤ ਜ਼ਰੂਰੀ ਹੈਗਾ ਕਿ ਪੰਜਾਬ ਨੂੰ ਬਚਾਉਣ ਵਾਸਤੇ ਆਸ਼ੂ ਜੀ ਇਕੱਲੇ Ludhiana West ਦੀ ਲੜਾਈ ਨਹੀਂ ਲੜ ਰਹੇ, ਇਕੱਲੀ Congress ਦੀ ਲੜਾਈ ਲੜ ਰਹੇ, ਇਹ ਪੰਜਾਬ ਦੇ ਭਵਿੱਖ ਦੀ ਲੜਾਈ ਲੜ ਰਹੇ ਹੈਗੇ ਆ। ਰਾਣਾ ਗੁਰਜੀਤ ਜੀ ਔਰ ਜਿਸ ਤਰ੍ਹਾਂ ਸਾਰੀ ਸਾਡੀ ਟੀਮ ਇੱਥੇ ਦਿਨ ਰਾਤ ਲੱਗੀ ਹੋਈ ਹੈ, ਮੈਂ ਸਮਝਦਾ ਕਿ ਤੁਸੀਂ ਵੀ ਸਾਡਾ ਮੈਸੇਜ ਲੋਕਾਂ ਤੱਕ ਪਹੁੰਚਾਓ ਕਿ ਇਹ ਲੜਾਈ ਆਸ਼ੂ ਜੀ ਦੀ ਆਪਣੀ ਨਿੱਜੀ, ਉਹਨਾਂ ਦੀ ਪਾਰਟੀ ਦੀ ਜਾਂ Ludhiana West ਦੀ ਲੜਾਈ ਨਹੀਂ ਹੈ। ਇਹ ਸਮੁੱਚੇ ਪੰਜਾਬ ਦੇ ਵਿਕਾਸ ਨੂੰ, ਗਤੀ ਨੂੰ, ਪੰਜਾਬ ਵਿਕਾਸ ਦੇ ਰਾਹ ਤੇ ਤੋਰਨ ਵਾਸਤੇ ਔਰ ਪੰਜਾਬ ਤੇ ਦਿੱਲੀ ਦਾ ਜੋ ਕਬਜ਼ਾ ਹੈਗਾ ਹੈ, ਉਹ ਤੋੜਨ ਵਾਸਤੇ ਔਰ ਪੰਜਾਬ ਨੂੰ ਮੁੜ ਕੇ ਵਿਕਾਸ ਦੇ ਰਾਹ ਤੇ ਲਿਜਾਣ ਵਾਸਤੇ ਇੱਕ ਇਤਿਹਾਸਕ ਹੋਣ ਵਾਲੀ ਲੜਾਈ ਦਾ ਇੱਕ ਹਿੱਸਾ ਹੈਗਾ ਹੈ ਔਰ ਇਸ ਦੇ ਨਤੀਜੇ ਦੂਰ ਰਸ ਹੋਣਗੇ ਤੇ ਪੰਜਾਬ ਵਾਸਤੇ ਇਹ ਲੜਾਈ ਬਹੁਤ ਅਹਿਮ ਹੈਗੀ ਹੈ। ਸੋ ਮੈਂ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅੱਜ ਉਹ ਆਪਣੀਆਂ ਕੋਸ਼ਿਸ਼ਾਂ ਨੂੰ ਅੱਜ ਤੋਂ ਬਾਅਦ ਉਹ ਜ਼ਰਬਾਂ ਦੇਣ, ਮਲਟੀਪਲਾਈ ਕਰਨ। ਇੱਕ ਇੱਕ ਬੰਦਾ, ਦੋਸਤ, ਮਿੱਤਰ, ਰਿਸ਼ਤੇਦਾਰ, ਗਲੀ ਗੁਆਂਢ ਜੋ ਵੀ ਹੈਗਾ ਹੈ, ਉਸ ਨੂੰ ਇਸ ਵਾਸਤੇ ਕਨਵਿੰਸ ਕਰਨ ਕਿ ਇਹ ਲੜਾਈ ਇਕੱਲੀ ਆਸ਼ੂ ਜੀ ਦੀ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਲੜਾਈ ਹੈਗੀ ਹੈ, ਪੰਜਾਬ ਦੇ ਭਵਿੱਖ ਦੀ ਲੜਾਈ ਹੈਗੀ ਹੈ। ਉਹ Congress ਜਿਹਨੇ ਦੇਸ਼ ਨੂੰ ਇਕੱਲਾ ਆਜ਼ਾਦ ਨਹੀਂ ਕਰਾਇਆ, ਬਲਕਿ ਆਜ਼ਾਦੀ ਤੋਂ ਬਾਅਦ ਸੰਸਥਾਵਾਂ ਖੜ੍ਹੀਆਂ ਕਰਕੇ ਇਹ ਭਾਖੜਾ, ਇਹ ਚੰਡੀਗੜ੍ਹ, ਇਹ ਪੀਜੀਆਈ, ਇਹ ਪੀਏਯੂ, ਇਹ ਪੰਜਾਬੀ ਯੂਨੀਵਰਸਿਟੀ, ਇਹ ਪਿੰਡਾਂ ਕਾਲਜਾਂ, ਸੜਕਾਂ ਦਾ ਨੈਟਵਰਕ, ਪਿੰਡਾਂ ਕਾਲਜਾਂ 'ਚ ਸਕੂਲਾਂ ਦਾ ਨੈਟਵਰਕ, ਕਾਲਜਾਂ ਦਾ ਨੈਟਵਰਕ, ਪਿੰਡਾਂ ਕਾਲਜਾਂ, ਪਿੰਡਾਂ ਸੜਕ, ਪਿੰਡਾਂ ਪਿੰਡਾਂ ਵਿੱਚ ਸਿਹਤ ਦਾ ਨੈਟਵਰਕ, ਹਿੰਦੁਸਤਾਨ 'ਚ ਆਈਆਈਟੀ, ਆਈਆਈਐਮਸ, ਇਸਰੋ, ਭਾਬਾ ਐਟੋਮਿਕ ਰਿਸਰਚ ਸੈਂਟਰ, ਹੋਰ ਬਹੁਤ ਸਾਰੀਆਂ ਵੱਡੀਆਂ ਸੰਸਾਰ ਦੀ ਪ੍ਰਸਿੱਧੀ ਵਾਲੀਆਂ ਸੰਸਥਾਵਾਂ ਖੜ੍ਹੀਆਂ ਕਰਨੀਆਂ ਕਿ ਅੱਜ ਹਿੰਦੁਸਤਾਨ ਜੋ ਮੰਗਲਯਾਨ ਭੇਜ ਰਿਹਾ, ਜੋ ਚੰਦਰਯਾਨ ਭੇਜ ਰਿਹਾ, ਜੋ ਟੈਕਨੋਲੋਜੀ ਵਿੱਚ ਦੁਨੀਆ ਦੇ ਜਿਹੜੇ ਸਭ ਤੋਂ ਵੱਡੇ ਅਦਾਰੇ ਨੇ ਟੈਕਨੋਲੋਜੀ ਦੇ, ਚਾਹੇ ਉਹ ਗੂਗਲ ਹੋਵੇ, ਚਾਹੇ ਫੇਸਬੁੱਕ ਹੋਵੇ, ਉਹਨਾਂ ਦੇ ਜਿਹੜੇ ਸੀਈਓ ਨੇ ਉਹ ਅੱਜ ਇੰਡੀਅਨ ਇੰਜੀਨੀਅਰ ਨੇ, ਇੰਡੀਅਨ ਟੈਕਨੋਕਰੈਟਸ ਨੇ। ਇਹ ਉਹ ਕਿਹੜੇ ਸਮੇਂ ਦੀ ਪੈਦਾਵਾਰ ਹੈ? ਉਹ ਉਹਨਾਂ ਸੰਸਥਾਵਾਂ ਦੀ ਪੈਦਾਵਾਰ ਹੈ ਜਿਹੜੀਆਂ Congress ਨੇ ਬਣਾਈਆਂ ਹੈਗੀਆਂ ਔਰ ਅੱਜ ਭਾਜਪਾ ਉਹਨੂੰ ਵੇਚ ਰਹੀ ਹੈ ਔਰ ਪੰਜਾਬ ਦੀ ਅਸਮਿਤਾ ਤੇ ਪੰਜਾਬ ਦੇ ਸਾਧਨਾਂ ਨੂੰ ਪੰਜਾਬ ਸਰਕਾਰ ਵੇਚ ਰਹੀ ਹੈ, ਦਿੱਲੀ ਅੱਗੇ ਗਹਿਣੇ ਰੱਖ ਰਹੀ ਹੈ, ਦਿੱਲੀ ਨੂੰ ਲੁੱਟਣ ਦੀ ਇਜਾਜ਼ਤ ਦੇ ਰਹੀ ਹੈ। ਸੋ ਇਸ ਵੱਡੇਰੇ ਪ੍ਰਸੰਗ ਵਿੱਚ ਆਪਾਂ ਇਕੱਤਰ ਹੋਏ ਹਾਂ। ਮੈਂ ਅਪੀਲ ਨਾਲ ਪਟਿਆਲੇ ਚੱਲ ਕੇ ਅਸੀਂ ਬਹੁਤ ਵੱਡੀ ਟੀਮ ਇੱਥੇ ਆਏ ਹੈਗੇ, ਫਿਰ ਵੀ ਆਉਂਦੇ ਰਵਾਂਗੇ। ਅਸੀਂ ਲਗਾਤਾਰ ਕੋਸ਼ਿਸ਼ ਕਰਾਂਗੇ ਕਿ ਇਸ ਸੀਟ ਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਨਾ ਸਿਰਫ Congress ਦੀ ਬਲਕਿ ਪੰਜਾਬ ਦੇ ਲੋਕਾਂ ਦੀ ਝੋਲੀ ਪਾਇਆ ਜਾਵੇ, ਤਾਂ ਜੋ ਪੰਜਾਬ ਦੀ ਜਿਹੜੀ ਕਲਗੀ ਹੈਗੀ ਹੈ ਮੁੜ ਕੇ ਪੰਜਾਬ ਦੇ ਸਿਰ ਸਜਾਈ ਜਾ ਸਕੇ। ਜਿਹੜੀ ਕਲਗੀ ਨੂੰ ਦਿੱਲੀ ਹੱਥ ਪਾਈ ਬੈਠੀ ਹੈਗੀ ਹੈ, ਉਹ ਹੱਥ ਨੂੰ ਤੋੜਿਆ ਜਾ ਸਕੇ ਔਰ ਅਸੀਂ ਮੁੜ ਕੇ ਪੰਜਾਬ ਨੂੰ, ਸ਼ਾਨਾਂ ਫਤਿਹ ਪੰਜਾਬ ਨੂੰ ਆਪਣਾ ਆਪਣਾ ਪੰਜਾਬ ਕਹਿ ਸਕੀਏ, ਬਣਾ ਸਕੀਏ। ਬਹੁਤ ਬਹੁਤ ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।